I A S S ਜਿਹੜਾ ਮਿੰਨੀ ਹਸਪੀਟਲ ਦਾ ਅੱਜ ਇਹਨਾਂ ਨੇ ਨੀਂਹ ਪੱਥਰ ਰੱਖਿਆ ਔਰ ਮੈਂ ਇਹਨਾਂ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਜਿਹੜੇ ਇਸ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ, ਉਹਨਾਂ ਦਾ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਅ, ਦੇਣਾ ਚਾਹੁੰਦੀ ਹਾਂ। ਤੇ ਇਹਨਾਂ ਸਾਰਿਆਂ ਦੇ ਜਿਹੜਾ ਇੱਕ ਆਸ਼ਰਮ ਤਾਂ ਇਹ ਚਲਾਈ ਰਹੇ ਸੀ, ਹੁਣ ਇੱਕ ਹਸਪੀਟਲ ਦੀ ਵੀ ਜਿਹੜਾ ਨੀਂਹ ਪੱਥਰ ਰੱਖਿਆ ਅੱਜ। ਸੋ ਬਹੁਤ ਕਿਸਮਤ ਵਾਲੇ ਅ, ਹੁੰਦੇ ਆ ਪਰਮਾਤਮਾ ਜਿਨ੍ਹਾਂ ਨੂੰ ਇਹ ਸੇਵਾ ਦਿੰਦਾ। ਅੱਜ ਕੱਲ੍ਹ ਇਹੋ ਜਿਹਾ ਜ਼ਮਾਨਾ ਜੀ ਕਿ ਲੋਕੀ ਆਪਣੇ ਪੇਰੈਂਟਸ ਨੂੰ ਨਹੀਂ ਸਾਂਭਦੇ ਔਰ ਇਹਨਾਂ ਵੀਰਾਂ ਵੱਲੋਂ, ਸਾਰੀਆਂ ਭੈਣਾਂ ਵੱਲੋਂ ਜਿਹੜੇ ਵੀ ਆਪਣੀ ਕਮਾਈ ਦੇ ਵਿੱਚੋਂ ਜਿੰਨਾ ਵੀ ਹਿੱਸਾ ਇੱਥੇ ਪਾਉਂਦੇ ਆ, ਉਹਨਾਂ ਸਾਰਿਆਂ ਸਾਰੇ ਵਧਾਈ ਦੇ ਪਾਤਰ ਹੈ ਕਿ ਇਹਨਾਂ ਸਭ ਦੇ ਕਾਰਨ ਅੱਜ ਸਾਡਾ ਜਿਹੜਾ ਸੰਸਾਰ ਹੈ ਉਹ ਟਿਕਿਆ ਹੋਇਆ। ਔਰ ਮੈਂ ਸਭ ਨੂੰ ਅਪੀਲ ਵੀ ਕਰੂੰਗੀ ਕਿ ਜਿੰਨਾ ਵੀ ਜਿਹਦੀ ਜਿੰਨੀ ਸ਼ਰਧਾ ਹੈਗੀ ਹੈ, ਇਸ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਇਓ। ਔਰ ਮੇਰੇ ਵੱਲੋਂ ਫਿਰ ਤੋਂ ਇੱਕ ਵਾਰ ਸਾਰੀ ਸੁਸਾਇਟੀ ਨੂੰ ਔਰ ਜਸਵੀਰ ਜੀ, ਵੀਰ ਜੀ ਹੋਣੀ, ਨੀਤਾ ਵੀਰ ਜੀ ਔਰ ਜਿੰਨੇ ਵੀ ਮੇਰੇ ਭੈਣ ਭਰਾ ਨੇ, ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਔਰ ਪਰਮਾਤਮਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਬਾਵਾ ਜੀ ਨੂੰ ਅਸੀਂ ਬਹੁਤ ਦੇਰ ਤੋਂ ਦੇਖ ਰਹੇ ਹਾਂ। ਇਹ ਪੁਲਿਸ ਦੀ ਨੌਕਰੀ ਕਰਦੇ ਨਾਲ ਨਾਲ ਇਹ ਬਜ਼ੁਰਗਾਂ ਦੀ ਵੀ ਦੇਖਭਾਲ ਬਹੁਤ ਵਧੀਆ ਕਰਦੇ ਆ। ਇੱਕ ਆਸ਼ਰਮ, ਬ੍ਰਿਧ ਆਸ਼ਰਮ ਜੋ ਇਹ ਲੰਬੇ ਸਮੇਂ ਤੋਂ ਚਲਾ ਰਹੇ ਨੇ, ਜਿਹੜਾ ਪਹਿਲਾਂ ਇੱਕ ਛੋਟਾ ਜਿਹਾ ਹੁੰਦਾ ਸੀ ਥੋੜੇ ਬੈੱਡ ਦਾ, ਉਸ ਤੋਂ ਬਾਅਦ ਇਹਨਾਂ ਨੇ ਉਹਨੂੰ ਵੱਡਾ ਬਣਾਇਆ। ਇੱਥੇ ਉਹਨਾਂ ਦੀ ਦੇਖ ਸੰਭਾਲ ਆਪਣੀ ਮਾਵਾਂ ਵਾਂਗੂ ਕਰਦੇ ਨੇ, ਹਰ ਬਜ਼ੁਰਗ ਦਾ ਧਿਆਨ ਰੱਖਦੇ ਨੇ। ਸੋ ਅੱਜ ਇਹਨਾਂ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ ਵੀ ਇੱਕ ਮਿੰਨੀ ਹਸਪਤਾਲ ਖੋਲ੍ਹਿਆ ਜਾ ਰਿਹਾ ਹੈ। ਸੋ ਇਹ ਬਹੁਤ ਜ਼ਿਆਦਾ ਵਧਾਈ ਦੇ ਪਾਤਰ ਨੇ। ਦੇਖੋ, ਇਹ ਮਿੰਨੀ ਹਸਪਤਾਲ ਪੰਜਾਹ ਬੈੱਡਡ ਦਾ ਜੋ ਜਸਵੀਰ ਸਿੰਘ ਬਾਵਾ ਜੀ ਇਹ ਕਰ ਰਹੇ ਆ, ਇਹਦੇ ਵਿੱਚ ਵੱਖ-ਵੱਖ ਸੰਸਥਾਵਾਂ, ਵੱਖ-ਵੱਖ ਦਾਨੀ ਸੱਜਣਾ ਵੱਲੋਂ ਇਹਨਾਂ ਨੂੰ ਸਹਿਯੋਗ ਦਿੱਤਾ ਜਾ ਰਿਹਾ ਹੈ। ਜਿੱਥੇ ਸਾਡੇ ਵੱਲੋਂ ਵੀ ਸਹਿਯੋਗ ਬਣਦਾ, ਅਸੀਂ ਇਹਨਾਂ ਨੂੰ ਸਹਿਯੋਗ ਦੇਵਾਂਗੇ। ਸੋ ਇਹ ਬਹੁਤ ਵੱਡਾ ਉਪਰਾਲਾ ਹੈ। ਦੇਖੋ, ਇਹਨਾਂ ਦੇ ਵਿੱਚ ਸੇਵਾ ਭਾਵ ਬਹੁਤ ਜ਼ਿਆਦਾ ਹੈ। ਇੱਕ ਤਰਫ ਪੁਲਿਸ ਦੀ ਨੌਕਰੀ ਵੀ ਕਰਦੇ ਆ, ਦੂਸਰੇ ਪਾਸੇ ਬ੍ਰਿਧ ਆਸ਼ਰਮ ਵੀ, ਤੀਸਰੇ ਪਾਸੇ ਆਪਣਾ ਪਰਿਵਾਰ ਵੀ ਸਾਂਭਦੇ ਨੇ। ਸੋ ਇਹ ਬਹੁਤ ਵੱਡਾ ਤੇ ਬਹੁਤ ਔਖਾ ਹੈ, ਪਰ ਫਿਰ ਵੀ ਇਹ ਜਸਵੀਰ ਸਿੰਘ ਬਾਵਾ ਜੀ ਤਿੰਨੇ ਡਿਊਟੀਆਂ ਬੇ ਬਹੁਤ ਵਧੀਆ ਨਿਭਾ ਰਹੇ ਨੇ। ਸੋ ਇਹ ਬਹੁਤ ਜ਼ਿਆਦਾ ਸ਼ਲਾਘਾਯੋਗ ਤੇ ਇਹਨਾਂ ਨੂੰ ਹਮੇਸ਼ਾ ਹੀ ਵਧਾਈ ਦੇ ਪਾਤਰ ਨੇ।
ਸਹਾਰਿਆਂ ਦਾ ਸਹਾਰਾ ਬਣਨਾ ਸਭ ਤੋਂ ਉੱਤਮ ਸੇਵਾ ਮੰਨੀ ਗਈ ਆ। ਜੋ ਸਾਡੇ ਗੁਰੂਆਂ ਨੇ ਸਾਨੂੰ ਸੰਦੇਸ਼ ਦਿੱਤਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਉਸ ਨੂੰ ਮੁੱਖ ਰੱਖਦੇ ਹੋਏ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਤੇ ਰੱਬ ਰੂਪੀ ਦਾਨੀ ਸੱਜਣਾ ਦੇ ਸਹਿਯੋਗ ਨਾਲ ਇੱਕ ਆਸ ਆਸ਼ਰਮ ਸੇਵਾ ਸੁਸਾਇਟੀ ਰੌਲੀ ਰੋਡ ਮੋਗਾ ਦਾ ਪੰਜਾਹ ਬੈੱਡਾਂ ਦਾ ਇੱਕ ਮਿੰਨੀ ਹਸਪੀਟਲ ਬਣਨ ਜਾ ਰਿਹਾ ਹੈਗਾ। ਉਸ ਦਾ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਤੇ ਮਾਣਯੋਗ ਸ਼ਖਸੀਅਤਾਂ, ਸੰਤ ਮਹਾਂਪੁਰਸ਼ਾਂ ਨੇ ਉਸ ਦਾ ਨੀਂਹ ਪੱਥਰ ਰੱਖਿਆ ਤੇ ਇਸ ਦੇ ਵਿੱਚ ਦੋ ਓਪੀਡੀ ਹੋਣਗੀਆਂ ਤੇ ਪੰਜਾਹ ਬੈੱਡ ਲੱਗਣਗੇ। ਤੇ ਸਾਡੇ ਜਿਹੜੇ ਬੇਸਹਾਰਾ ਬਜ਼ੁਰਗ ਨੇ, ਮੰਦਬੁੱਧੀ ਵਿਅਕਤੀ ਨੇ, ਜਿਨ੍ਹਾਂ ਦੇ ਇਲਾਜ ਕਰਾਉਣਾ ਪੈਂਦਾ ਸੀਗਾ, ਸਾਨੂੰ ਬਹੁਤ ਮੁਸ਼ਕਲਾਂ ਆਉਂਦੀਆਂ ਸੀਗੀਆਂ। ਕਈ ਵਾਰ ਚਾਰ ਚਾਰ ਪੰਜ ਪੰਜ ਪੇਸ਼ੈਂਟ ਜਿਹੜੇ ਬਿਮਾਰ ਹੋ ਜਾਂਦੇ ਸੀਗੇ, ਉਹਨਾਂ ਨੂੰ ਲੈ ਕੇ ਜਾਣ ਦੇ ਵਿੱਚ ਵੀ ਦਿੱਕਤ ਆਉਂਦੀ ਸੀਗੀ। ਇੱਥੇ ਡਾਕਟਰ ਹਾਇਰ ਕੀਤੇ ਜਾਣਗੇ ਰੱਬ ਰੂਪੀ ਦਾਨੀ ਸੱਜਣਾ ਦੇ ਸਹਿਯੋਗ ਨਾਲ ਤੇ ਇਸੇ ਉਹਨਾਂ ਦਾ ਬਹੁਤ ਵਧੀਆ ਤਰੀਕੇ ਨਾਲ ਟਰੀਟਮੈਂਟ ਕੀਤਾ ਜਾਵੇਗਾ ਤੇ ਜਿਹੜਾ ਉਹਨਾਂ ਦਾ ਆਉਣ ਵਾਲਾ ਸਮਾਂ ਜਿਹੜਾ ਉਹ ਚੰਗਾ ਬਤੀਤ ਹੋਵੇ। ਹਾਂਜੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਪ੍ਰਮਾਤਮਾ ਦੀ ਕਿਰਪਾ ਹੋਈ, ਇਹ ਸੇਵਾ ਮਿਲੀ ਤੇ ਸਾਡੇ ਪੰਜਾਬ ਪੁਲਿਸ ਦੇ ਬਹੁਤ ਹੀ ਸਤਿਕਾਰਯੋਗ ਤੇ ਮਾਣਯੋਗ ਅ, ਸਾਡੇ ਪੁਲਿਸ ਅਫਸਰ ਸ਼੍ਰੀ ਅਜੇ ਗਾਂਧੀ ਆਈ ਪੀ ਐਸ ਤੇ ਹੋਰ ਕਾਂਸਟੇਬਲ ਤੋਂ ਲੈ ਕੇ ਸਾਡੇ ਸੀਨੀਅਰ ਅਫਸਰਾਂ ਤੱਕ ਮੈਨੂੰ ਬਹੁਤ ਵੱਡਾ ਸਹਿਯੋਗ ਆ। ਰੱਬ ਰੂਪੀ ਦਾਨੀ ਸੱਜਣਾ ਦਾ ਵੀ ਪੂਰੀ ਸਪੋਰਟ ਆ ਗਈ ਤੇ ਹੋਰ ਜਿੰਨੀਆਂ ਵੀ ਇੱਥੇ ਧਾਰਮਿਕ ਸੰਸਥਾਵਾਂ ਨੇ, ਉਹਨਾਂ ਦਾ ਵੀ ਸਹਿਯੋਗ ਆ। ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਅੱਜ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਇੱਥੇ ਸਾਰੀਆਂ ਸੇਵਾਵਾਂ ਚੱਲ ਰਹੀਆਂ ਨੇ।
ਦੇ ਮੌਕੇ ਦੇ ਉੱਤੇ ਅਸੀਂ ਦੇਖ ਰਹੇ ਹਾਂ ਕਿ ਬਿਰਧ ਆਸ਼ਰਮ ਨੇ ਜਿਹੜੇ, ਉਹਨਾਂ ਦੀ ਗਿਣਤੀ ਵੱਧ ਰਹੀ ਹੈ, ਉਹਨਾਂ ਵਿੱਚ ਬਜ਼ੁਰਗਾਂ ਦੀ ਗਿਣਤੀ ਵੱਧ ਰਹੀ ਹੈ। ਜੇਕਰ ਕਾਰਨਾਂ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਾਡਾ ਜੋ ਮਟੀਰੀਅਲ ਦੇ ਪਿੱਛੇ ਜੋ ਦੌੜ ਹੈ ਤੇ ਜਿਹਦੇ ਕਰਕੇ ਕਿ ਸਾਡੀਆਂ ਜਿਹੜੀਆਂ ਕਦਰਾਂ ਕੀਮਤਾਂ ਨੇ ਉਹ ਘਟ ਰਹੀਆਂ ਨੇ, ਇੱਕ ਬਹੁਤ ਵੱਡਾ ਕਾਰਨ ਹੈ। ਪਹਿਲਾਂ ਕੀ ਹੁੰਦਾ ਸੀ, ਸਾਂਝੇ ਪਰਿਵਾਰ ਹੁੰਦੇ ਸੀ, ਦਾਦੇ ਦਾਦੀਆਂ ਨਾਲ ਹੁੰਦੇ ਸੀ, ਸਾਨੂੰ ਪਰਿਵਾਰ ਦੇ ਵਿੱਚ ਇੱਕ ਉਹ ਸ਼ਰਮ, ਮਰਿਆਦਾ, ਕਦਰਾਂ ਕੀਮਤਾਂ ਹੁੰਦੀਆਂ ਸੀ। ਅੱਜ ਕਿਤੇ ਨਾ ਕਿਤੇ ਅਸੀਂ ਉਹਨਾਂ ਚੀਜ਼ਾਂ ਤੋਂ ਪਰੇ ਹੁੰਦੇ ਜਾ ਰਹੇ ਹਾਂ, ਬੇਮੁਖ ਹੁੰਦੇ ਜਾ ਰਹੇ ਹਾਂ। ਦੂਸਰਾ ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰ੍ਹਾਂ ਸਾਡੇ ਪਰਿਵਾਰ ਨਿਖੜ ਰਹੇ ਨੇ, ਜਿਹੜੇ ਅੱਜ ਕੱਲ੍ਹ ਨਿਊਕਲੀਅਰ ਫੈਮਲੀਜ਼ ਦਾ ਟ੍ਰੈਂਡ ਹੋ ਰਿਹਾ ਤੇ ਜਿਸ ਕਰਕੇ ਕਿ ਬੱਚਿਆਂ ਨੂੰ ਇਹ ਲੱਗਦਾ ਹੈ ਕਿ ਜਿਹੜੇ ਮਾਂ ਪਿਓ ਨੇ ਉਹ ਬੋਝ ਨੇ, ਜਾਂ ਇੱਕ ਤਰੀਕੇ ਨਾਲ ਜਨਰੇਸ਼ਨ ਗੈਪ ਵੀ ਹੈ ਕਿ ਘਰ ਦੇ ਵਿੱਚ ਚਲੋ ਬਣਦੀ ਨਹੀਂ ਤਾਂ ਜਾਂ ਟੋਲਰੈਂਸ ਪਾਵਰ ਬਹੁਤ ਘੱਟ ਹੈ, ਪੇਸ਼ੈਂਸ ਥੋੜ੍ਹੀ ਜਿਹੀ ਘੱਟ ਗਈ ਆ ਸਾਡੇ ਵਿੱਚ, ਜਿਹਦੇ ਕਰਕੇ ਕਿ ਛੋਟੀ ਮੋਟੀ ਵੀ ਲੜਾਈ ਹੁੰਦੀ ਹੈ ਤਾਂ ਉਹ ਐਡਾ ਕੁ ਵੱਡਾ ਕਨਫਲਿਕਟ ਬਣ ਜਾਂਦੀ ਹੈ ਕਿ ਅਸੀਂ ਆਪਦੇ ਮਾਂ ਪਿਓ ਨੂੰ ਬਿਰਧ ਆਸ਼ਰਮ ਤੱਕ ਪਹੁੰਚਾ ਦਿੰਦੇ ਹਾਂ। ਸੋ ਇਹੀ ਸਾਰੇ ਕਾਰਨ ਮੈਨੂੰ ਲੱਗਦੇ ਨੇ ਜਿਨ੍ਹਾਂ ਕਰਕੇ ਸਾਡੇ ਜੋ ਬਿਰਧ ਆਸ਼ਰਮ ਨੇ, ਇਹਨਾਂ ਦੀ ਅਨਫੋਰਚੂਨੇਟਲੀ ਜਿਹੜੀ ਗਿਣਤੀ ਆ ਉਹ ਵੱਧਦੀ ਜਾ ਰਹੀ ਆ।